ਮੰਨ ਕੇ ਚੱਲੋ ਦੋ ਸੈਂਟੈਂਸ ਆ ਕਿ ਸੜਕ ਬਣੀ ਜਾਂਦੀ ਸੀ, ਘਰ ਡੈਕੋਰੇਟ ਹੋਈ ਜਾਂਦਾ ਸੀ। ਇਸ ਤਰ੍ਹਾਂ ਦੇ ਹੋਰ ਵੀ ਬਹੁਤ ਸਾਰੇ ਸੈਂਟੈਂਸ ਆ ਜਿਹੜੇ ਬਹੁਤੇ ਲੋਕਾਂ ਨੂੰ ਇੰਗਲਿਸ਼ ਦੇ ਵਿੱਚ ਬਣਾਉਣੇ ਨਹੀਂ ਆਉਂਦੇ, ਟਰਾਂਸਲੇਟ ਕਰਨੇ ਨਹੀਂ ਆਉਂਦੇ। ਜੇ ਤੁਹਾਡੀ ਵੀ ਸੇਮ ਪ੍ਰੋਬਲਮ ਆ ਤਾਂ ਅੱਜ ਦੀ ਕਲਾਸ ਨੂੰ ਗੌਰ ਨਾਲ ਦੇਖਿਓ, ਕਿਉਂਕਿ ਅੱਜ ਦੀ ਕਲਾਸ ਦੇ ਵਿੱਚ ਆਪਾਂ ਇਸ ਤਰ੍ਹਾਂ ਦੇ ਸੈਂਟੈਂਸਸ ਨੂੰ ਅੰਗਰੇਜ਼ੀ ਦੇ ਵਿੱਚ ਬਣਾਉਣਾ ਸਿੱਖਾਂਗੇ। ਤਾਂ ਇਹ ਜਿਹੜੇ ਮੈਂ ਦੋ ਸੈਂਟੈਂਸ ਬੋਲਿਆ, ਇਹ ਹੈ ਐਕਚੁਅਲੀ ਕਿਹੜੇ ਟੈਂਸ ਦੇ ਵਿੱਚ? Past continuous passive farm ਦੇ ਵਿੱਚ, ਠੀਕ। ਤਾਂ ਪਾਸਟ ਕੰਟੀਨਿਊਅਸ ਕਿਉਂ ਹੈ ਔਰ ਪੈਸਿਵ ਕਿਉਂ ਹੈ, ਇਹ ਆਪਾਂ ਦੇਖਦੇ ਹਾਂ। ਸਭ ਤੋਂ ਪਹਿਲਾਂ ਦੇਖੋ ਇਹਦਾ ਫਾਰਮੂਲਾ। ਜੇ ਇਹਨੂੰ ਆਪਾਂ ਪੋਜ਼ਿਟਿਵ ਫਾਰਮ ਦੇ ਵਿੱਚ ਵਰਤਣਾ ਤਾਂ ਉਹਦੇ ਵਾਸਤੇ ਸਭ ਤੋਂ ਪਹਿਲਾਂ ਆਬਜੈਕਟ, ਫਿਰ ਵਾਜ਼ ਵਰ ਦੇ ਵਿੱਚੋਂ ਕੋਈ ਇੱਕ ਚੀਜ਼, ਫਿਰ ਬੀਇੰਗ, ਫਿਰ ਵਰਬ ਦੀ ਥਰਡ ਫਾਰਮ। ਬਾਈ ਸਬਜੈਕਟ ਆਪਾਂ ਲਿਖਿਆ ਨਹੀਂ ਕਿਉਂਕਿ ਬਾਈ ਸਬਜੈਕਟ ਦੀ ਜਿਹੜੀ ਹੈ ਲੋੜ ਆਪਾਂ ਨੂੰ ਪੈਸਿਵ ਫਾਰਮ 'ਚ ਬਹੁਤ ਘੱਟ ਪੈਂਦੀ ਆ, ਠੀਕ। ਤਾਂ ਇਹ ਸਭ ਤੋਂ ਪਹਿਲਾਂ ਦੇਖੋ ਪਾਸਟ ਕੰਟੀਨਿਊਸ ਹੈ ਇਹ ਸੈਂਟੈਂਸ ਜਿਹੜਾ ਬੋਲਿਆ ਸੀ ਕਿ ਸੜਕ ਬਣੀ ਜਾਂਦੀ ਸੀ, ਠੀਕ। ਤਾਂ ਇਹ ਪਾਸਟ ਕੰਟੀਨਿਊਸ ਕਿਉਂ ਹੈ? ਪਾਸਟ ਕੰਟੀਨਿਊਸ ਉਦੋਂ ਹੁੰਦਾ ਜਦੋਂ ਕੋਈ ਕੰਮ ਹੋਈ ਜਾਂਦਾ ਹੋਵੇ। ਇੱਥੇ ਆਪਾਂ ਕਹਿ ਰਹੇ ਹਾਂ ਕਿ ਸੜਕ ਬਣੀ ਜਾਂਦੀ ਸੀ, ਠੀਕ, ਕੰਮ ਹੋਈ ਜਾਂਦਾ ਸੀ, ਸੜਕ ਬਣੀ ਜਾਂਦੀ ਸੀ, ਠੀਕ ਹੈ। ਤੇ ਕੰਮ ਕੀ ਹੈ? ਸੜਕ ਬਣਨਾ। ਤਾਂ ਇਹ ਕੰਟੀਨਿਊਸ ਫਾਰਮ ਹੈ, ਪਾਸਟ ਕੰਟੀਨਿਊਸ ਹੈ। ਔਰ ਪੈਸਿਵ ਕਿਉਂ ਹੈ? ਕਿਉਂਕਿ ਇਹਦੇ 'ਚ ਸਬਜੈਕਟ ਹੈ ਨਹੀਂ, ਸੜਕ ਕੌਣ ਬਣਾ ਰਿਹਾ ਸੀ ਉਹ ਆਪਾਂ ਦੱਸਿਆ ਨਹੀਂ ਜਾਂ ਆਪਾਂ ਨੂੰ ਪਤਾ ਨਹੀਂ, ਠੀਕ ਹੈ। ਦੇਖੋ ਆਬਵੀਅਸ ਜਿਹੀ ਗੱਲ ਹੈ ਕਿ ਸੜਕ ਜਿਹੜਾ ਹੈ, ਸੜਕ ਬਣਾਉਣ ਵਾਲੇ ਲੋਕ ਹੀ ਬਣਾਉਂਦੇ ਆ, ਤਾਂ ਜਿਹਨੇ ਕੰਟਰੈਕਟ ਲਿਆ ਹੁੰਦਾ, ਜਿਹੜੇ ਬਿਲਡਰ ਨੇ, ਹਨਾ। ਪਰ ਆਪਾਂ ਬਿਲਡਰ ਬਾਰੇ ਦੱਸਣਾ ਜ਼ਰੂਰੀ ਨਹੀਂ ਸਮਝਦੇ, ਆਪਾਂ ਮੇਨਲੀ ਸਿਰਫ ਇੱਥੇ ਕੰਮ ਬਾਰੇ ਦੱਸ ਰਹੇ ਹਾਂ ਕਿ ਸੜਕ ਬਣੀ ਜਾਂਦੀ ਸੀ, ਠੀਕ ਹੈ। ਮਤਲਬ ਆਪਾਂ ਇੱਥੇ ਸਬਜੈਕਟ ਬਾਰੇ ਦੱਸ ਹੀ ਨਹੀਂ ਰਹੇ। ਜਦੋਂ ਆਪਾਂ ਸਬਜੈਕਟ ਬਾਰੇ ਦੱਸਣਾ ਹੀ ਨਹੀਂ ਚਾਹੁੰਦੇ ਜਾਂ ਆਪਾਂ ਨੂੰ ਸਬਜੈਕਟ ਪਤਾ ਹੀ ਨਹੀਂ ਹੁੰਦਾ, ਤਾਂ ਉਦੋਂ ਪੈਸਿਵ ਫਾਰਮ ਹੁੰਦਾ, ਠੀਕ ਹੈ, ਪੈਸਿਵ ਫਾਰਮ ਹੁੰਦਾ, ਐਕਟਿਵ ਨਹੀਂ ਹੁੰਦਾ। ਤਾਂ ਇਹ ਹੁਣ ਸੈਂਟੈਂਸ ਬਣੂਗਾ ਕਿਵੇਂ? ਸੜਕ ਆਬਜੈਕਟ ਹੈ ਸੜਕ, ਦਾ ਰੋਡ, ਵਾਜ਼ ਵਰ ਦੇ ਵਿੱਚੋਂ ਕੋਈ ਇੱਕ ਚੀਜ਼, ਇੱਥੇ ਆਊਗਾ ਵਾਜ਼ ਕਿਉਂਕਿ ਸੜਕ ਇੱਕ ਹੈ, ਗਿਣਤੀ ਦੇ ਵਿੱਚ ਸੜਕ ਇੱਕ ਹੀ ਸੀ, ਸਿੰਗੂਲਰ ਸੀ, ਤਾਂ ਇੱਥੇ ਵਾਜ਼, ਇਸ ਤੋਂ ਅੱਗੇ ਬੀਇੰਗ। ਤਾਂ ਇੱਥੇ ਵਰਬ ਕੀ ਹੈ? ਬਣਾਉਣਾ ਜਾਂ ਬਣਨਾ, ਠੀਕ ਹੈ। ਬਿਲਡ, ਬਿਲਡ ਦੀ third form built, the road was being built. ਇੱਕ ਹੋਰ ਸੈਂਟੈਂਸ ਬੋਲਿਆ ਸੀਗਾ ਕਿ ਘਰ ਡੈਕੋਰੇਟ ਹੋਈ ਜਾਂਦਾ ਸੀ।
ਇਹ ਆਪਾਂ ਸੈਂਟੈਂਸ ਉਸੇ ਤਰ੍ਹਾਂ ਹੀ ਲਿਖੇ ਆ, ਉਸੇ ਰੂਪ 'ਚ ਹੀ ਲਿਖੇ ਆ ਜਿਹੜੇ ਰੂਪ 'ਚ ਆਪਾਂ ਆਮ ਇਹਨਾਂ ਨੂੰ ਬੋਲਦੇ ਹਾਂ। ਠੀਕ ਹੈ, ਇੱਥੇ ਸੜਕ ਬਣੀ ਜਾਂਦੀ ਸੀ ਆਮ ਤੌਰ ਤੇ ਲਿਖਤੀ ਰੂਪ 'ਚ ਹੁੰਦਾ ਕਿ ਸੜਕ ਬਣਾਈ ਜਾ ਰਹੀ ਸੀ, ਪਰ ਆਮ ਆਪਾਂ ਇਦਾਂ ਹੀ ਕਹਿੰਦੇ ਹੁੰਦੇ ਹਾਂ ਕਿ ਸੜਕ ਬਣੀ ਜਾਂਦੀ ਸੀ। ਆਹ ਸੈਂਟੈਂਸ ਨੂੰ ਜਿਹੜਾ ਹੈ ਲਿਖਤੀ ਰੂਪ 'ਚ ਆਪਾਂ ਲਿਖਦੇ ਹੁੰਦੇ ਹਾਂ ਕਿ ਘਰ ਡੈਕੋਰੇਟ ਹੋ ਰਿਹਾ ਸੀ ਜਾਂ ਕੀਤਾ ਜਾ ਰਿਹਾ ਸੀ, ਪਰ ਆਪਾਂ ਸਿੱਧਾ ਸਿੱਧਾ ਆਮ ਭਾਸ਼ਾ 'ਚ ਬੋਲਦੇ ਜਦੋਂ ਹੁੰਦੇ ਹਾਂ, ਇਦਾਂ ਹੀ ਕਹਿ ਦਿੰਦੇ ਹੁੰਦੇ ਹਾਂ ਕਿ ਘਰ ਡੈਕੋਰੇਟ ਹੋਈ ਜਾਂਦਾ ਸੀ। ਤਾਂ ਇਹ ਵੀ ਪੈਸਿਵ ਆ, ਕਿਉਂਕਿ ਘਰ ਡੈਕੋਰੇਟ ਕਰਨ ਵਾਲੇ ਦਾ ਆਪਾਂ ਦੱਸਿਆ ਨਹੀਂ ਕਿ ਘਰ ਡੈਕੋਰੇਟ ਕੌਣ ਕਰ ਰਿਹਾ ਸੀ। ਸਾਫ਼ ਜਿਹੀ ਗੱਲ ਹੈ ਕਿ ਜਿਹੜਾ ਡੈਕੋਰੇਸ਼ਨ ਆਰਟਿਸਟ ਹੁੰਦੇ ਆ ਜਾਂ ਡੈਕੋਰੇਟਰ ਜਿਹੜੇ ਹੁੰਦੇ ਆ, ਉਹੀ ਘਰ ਨੂੰ ਡੈਕੋਰੇਟ ਕਰਦੇ ਹੋਣਗੇ, ਪਰ ਆਪਾਂ ਉਹਨਾਂ ਬਾਰੇ ਦੱਸਣਾ ਜ਼ਰੂਰੀ ਨਹੀਂ ਸਮਝਦੇ। ਜਦੋਂ ਆਪਾਂ ਸਬਜੈਕਟ ਬਾਰੇ ਦੱਸਣਾ ਜ਼ਰੂਰੀ ਨਹੀਂ ਸਮਝਦੇ ਹੁੰਦੇ, ਉਦੋਂ ਆਪਾਂ ਸੈਂਟੈਂਸ ਨੂੰ ਪੈਸਿਵ ਫਾਰਮ 'ਚ ਬਣਾਉਂਦੇ ਹੁੰਦੇ ਆ। ਠੀਕ, ਤਾਂ ਇੱਥੇ ਆਬਜੈਕਟ ਕੀ ਹੈ? ਘਰ, ਦਾ ਹਾਊਸ। ਵਾਜ਼ ਵਰ ਦੇ ਵਿੱਚੋਂ ਕੋਈ ਇੱਕ ਚੀਜ਼, ਇੱਥੇ ਫੇਰ ਵਾਜ਼ ਹੀ ਆਊ ਕਿਉਂਕਿ ਘਰ ਇੱਕ ਹੈ ਗਿਣਤੀ 'ਚ। ਵਾਜ਼, ਫਿਰ ਬੀਇੰਗ। ਹੁਣ ਇੱਥੇ ਵਰਬ ਕੀ ਆ? ਡੈਕੋਰੇਟ। ਇਹ ਡੈਕੋਰੇਟ ਆਪਾਂ ਆਲਰੇਡੀ ਇੱਥੇ ਅੰਗਰੇਜ਼ੀ ਦਾ ਹੀ ਸ਼ਬਦ ਲਾਇਆ, ਪੰਜਾਬੀ 'ਚ ਹੁੰਦਾ ਸਜਾਉਣਾ, ਸਜਾਵਟ ਕਰਨੀ ਕਿਸੇ ਚੀਜ਼ ਦੀ। ਠੀਕ, the house was being, decorate the third form decorated, ed ਲੱਗ ਕੇ। ਠੀਕ ਹੈ, the house was being decorated. ਹੁਣ ਜੇ ਆਪਾਂ ਇਹਨੂੰ ਨੈਗੇਟਿਵ ਫਾਰਮ ਦੇ ਵਿੱਚ ਵਰਤਣਾ, ਤਾਂ ਉਹਦੇ ਵਾਸਤੇ ਆਪਣੇ ਕੋਲੇ ਫਾਰਮੂਲਾ ਕੀ ਹੈ? ਜੇ ਇਹਨੂੰ ਆਪਾਂ ਨੈਗੇਟਿਵ ਫਾਰਮ ਦੇ ਵਿੱਚ ਵਰਤਣਾ, ਠੀਕ, object was, were not being, verb the third form। ਠੀਕ ਹੈ, object was, were not being, verb the third form। ਮੰਨ ਲਓ ਇੱਕ ਸੈਂਟੈਂਸ ਹੈ ਕਿ ਕੱਲ੍ਹ ਤੁਸੀਂ ਆਪਣੇ ਪੇਸ਼ੈਂਟ ਨੂੰ ਹਸਪਤਾਲ ਲੈ ਕੇ ਗਏ ਔਰ ਉੱਥੇ ਜਾ ਕੇ ਦੇਖ ਰਹੇ ਹੋ ਕਿ ਉੱਥੇ ਤੁਹਾਡੇ ਛੱਡੋ, ਕਿਸੇ ਦੇ ਵੀ ਪੇਸ਼ੈਂਟ ਦਾ ਇਲਾਜ ਨਹੀਂ ਸੀ ਹੋ ਰਿਹਾ, ਹਨਾ? ਮਤਲਬ ਉੱਥੇ ਜਿੰਨੇ ਪੇਸ਼ੈਂਟ ਪਏ ਸੀ, ਕਿਸੇ ਵੀ ਮਰੀਜ਼ ਦਾ ਜਿਹੜਾ ਹੈ ਇਲਾਜ ਨਹੀਂ ਸੀ ਹੋ ਰਿਹਾ ਜਾਂ ਇਲਾਜ ਕੀਤਾ ਨਹੀਂ ਸੀ ਜਾ ਰਿਹਾ। Past continuous form ਹੈ। ਪੈਸਿਵ ਕਿਉਂ ਆ? ਕਿਉਂਕਿ ਆਪਾਂ ਦੱਸ ਨਹੀਂ ਰਹੇ ਕਿ ਮਰੀਜ਼ਾਂ ਦਾ ਜਿਹੜਾ ਹੈ ਇਲਾਜ ਕਿਹਨੇ ਕਰਨਾ। ਸਾਫ਼ ਜਿਹੀ ਗੱਲ ਆ ਕਿ ਮਰੀਜ਼ਾਂ ਦਾ ਇਲਾਜ ਡਾਕਟਰਾਂ ਨੇ ਹੀ ਕਰਨਾ, ਪਰ ਆਪਾਂ ਇੱਥੇ ਡਾਕਟਰਾਂ ਬਾਰੇ ਦੱਸਣਾ ਜ਼ਰੂਰੀ ਨਹੀਂ ਸਮਝਦੇ, ਸਬਜੈਕਟ ਬਾਰੇ ਦੱਸਣਾ ਜ਼ਰੂਰੀ ਨਹੀਂ ਸਮਝਦੇ, ਇਸੇ ਕਰਕੇ ਪੈਸਿਵ ਆ ਕਿ ਮਰੀਜ਼ਾਂ ਦਾ ਇਲਾਜ ਨਹੀਂ ਸੀ ਹੋ ਰਿਹਾ। ਤਾਂ ਆਬਜੈਕਟ ਹੈਗੇ ਮਰੀਜ਼, ਜਿੰਨੇ ਵੀ ਉੱਥੇ ਪਏ ਸੀ, ਇਸੇ ਕਰਕੇ ਦਾ ਲੱਗਿਆ ਮੂਹਰੇ। ਠੀਕ ਹੈ, ਦਾ ਪੇਸ਼ੈਂਟਸ। ਹੁਣ ਵਾਜ਼ ਵਰ ਦੇ ਵਿੱਚ ਵਰ ਲੱਗੂਗਾ ਕਿਉਂਕਿ ਗਿਣਤੀ 'ਚ ਵੱਧ ਆ, ਮਰੀਜ਼ ਗਿਣਤੀ 'ਚ ਵੱਧ ਆ। Were not being, ਤਾਂ ਇਹ 'ਚ ਵਰਬ ਕੀ ਹੈ? ਇਲਾਜ, ਕਿ ਕਿਸੇ ਵੀ ਮਰੀਜ਼ ਦਾ ਇਲਾਜ ਨਹੀਂ ਸੀ ਹੋ ਰਿਹਾ। ਇਲਾਜ ਕਰਨਾ ਇੰਗਲਿਸ਼ ਹੁੰਦਾ ਟਰੀਟ, ਟਰੀਟ ਦੀ ਥਰਡ ਫਾਰਮ ਬੀਇੰਗ ਟਰੀਟਡ। ਠੀਕ, ਤਾਂ ਹੁਣ ਜੇ ਆਪਾਂ ਇਹਨੂੰ ਇੰਟਰੋਗੇਟਿਵ ਫਾਰਮ 'ਚ ਵਰਤਣਾ ਜੀ, ਜੇ ਆਪਾਂ ਇਹਦੇ ਨਾਲ ਕੋਈ ਕੁਐਸਚਨ ਪੁੱਛਣਾ ਹੋਵੇ, ਠੀਕ, ਉਹਦੇ ਵਾਸਤੇ ਵਾਜ਼ ਵਰ ਅੱਗੇ ਆ, ਵਾਜ਼ ਵਰ ਅੱਗੇ object, being third form, question mark। ਠੀਕ ਹੈ, ਤਾਂ ਮੰਨ ਕੇ ਚੱਲੋ ਮਰੀਜ਼ਾਂ ਦਾ ਇਲਾਜ ਨਹੀਂ ਸੀ ਹੋ ਰਿਹਾ, ਤਾਂ ਮਰੀਜ਼ਾਂ ਨੇ ਹਾਇਰ ਅਥਾਰਟੀ ਕੋਲੇ ਸ਼ਿਕਾਇਤ ਕਰਤੀ। ਤਾਂ ਹਾਇਰ ਅਥਾਰਟੀ ਨੇ ਮਰੀਜ਼ਾਂ ਨੂੰ ਪੁੱਛਿਆ ਕਿ ਉੱਥੇ ਜਿੰਨੇ ਮਰੀਜ਼ ਪਏ ਸੀ ਉਹਨਾਂ ਦਾ ਚੈੱਕਅਪ ਹੋ ਰਿਹਾ ਸੀ? ਠੀਕ ਹੈ, ਉਹਨਾਂ ਦਾ ਚੈੱਕਅਪ ਹੋਈ ਜਾਂਦਾ ਸੀ, ਮਤਲਬ ਵੀ ਐਟਲੀਸਟ ਡਾਕਟਰਾਂ ਨੇ ਉਹਨਾਂ ਦਾ ਚੈੱਕਅਪ ਕੀਤਾ ਸੀ ਕਿ ਨਹੀਂ? ਇਲਾਜ ਤਾਂ ਚਲੋ ਨਹੀਂ ਕੀਤਾ, ਐਟਲੀਸਟ ਉਹਨਾਂ ਦਾ ਚੈੱਕਅਪ ਤਾਂ ਕੀਤਾ ਹੀ ਹੋਊ। ਠੀਕ, ਤਾਂ ਇੱਥੇ ਉਹਨਾਂ ਨੇ ਪੁੱਛਿਆ ਕਿ ਮਰੀਜ਼ਾਂ ਦਾ ਚੈੱਕਅਪ ਹੋ ਰਿਹਾ ਸੀ, ਤਾਂ ਵਰ ਜਿਹੜਾ ਹੈ ਅੱਗੇ ਆ, ਕਿਉਂਕਿ ਇੱਕ ਤੋਂ ਵੱਧ ਮਰੀਜ਼ਾਂ ਦੀ ਗੱਲ ਹੋ ਰਹੀ ਆ। Were the patients being, verb ਕੀ ਹੈ ਇੱਥੇ? ਚੈੱਕਅਪ ਕਰਨਾ, ਚੈੱਕਅਪ ਦੀ ਥਰਡ ਫਾਰਮ ਹੈ checked up, checked up, were the patients being checked up? ਠੀਕ, ਹੁਣ ਜੇ ਆਪਾਂ ਇਹਨੂੰ ਇੰਟਰੋਗੇਟਿਵ ਨੈਗੇਟਿਵ ਫਾਰਮ ਦੇ ਵਿੱਚ ਵਰਤਣਾ, ਜੇ ਕੁਐਸਚਨ ਵੀ ਪੁੱਛਣਾ ਔਰ ਨਾਲ ਉਹ ਕੁਐਸਚਨ ਨੈਗੇਟਿਵ ਸੈਂਸ ਦੇ ਵਿੱਚ ਹੋਵੇ, ਤੇ ਇਹ ਕਿਵੇਂ ਆਊਗਾ? ਵਾਜ਼ ਵਰ ਅੱਗੇ, ਤਾਂ ਇਸ ਤੋਂ ਅਗਾਂਹ ਹੈ ਆਬਜੈਕਟ, ਫਿਰ ਹੈ ਨਾਟ ਬੀਇੰਗ, ਵਰਬ ਦੀ ਥਰਡ ਫਾਰਮ, ਕੁਐਸਚਨ ਮਾਰਕ। ਠੀਕ ਹੈ, ਵਾਜ਼ ਵਰ ਅੱਗੇ ਆਬਜੈਕਟ, ਨਾਟ ਬੀਇੰਗ, ਵਰਬ ਦੀ ਥਰਡ ਫਾਰਮ ਔਰ ਕੁਐਸਚਨ ਮਾਰਕ। ਮੰਨ ਕੇ ਚੱਲੋ ਆਪਾਂ ਇੱਕ ਹੋਰ ਸੈਂਟੈਂਸ ਬਣਾਉਂਦੇ ਹਾਂ ਇਹਦੇ ਵਿੱਚ, ਜਿਵੇਂ ਹਾਇਰ ਅਥਾਰਟੀ ਨੇ ਮਰੀਜ਼ਾਂ ਨੂੰ ਪੁੱਛਿਆ ਸੀ ਕਿ ਉਹਨਾਂ ਦਾ ਚੈੱਕਅਪ ਹੋ ਰਿਹਾ ਸੀ, ਉਹ ਕਹਿੰਦੇ ਕਿ ਹਾਂ, ਚੈੱਕਅਪ ਤਾਂ ਹੋ ਰਿਹਾ ਸੀ। ਤਾਂ ਹਾਇਰ ਅਥਾਰਟੀ ਜਿਹੜੀ ਹੈ ਫੇਰ ਸਵਾਲ ਪੁੱਛਦੀ ਹੈ ਕਿ ਮਰੀਜ਼ਾਂ ਨੂੰ ਦਵਾਈਆਂ ਮਿਲ ਰਹੀਆਂ ਸੀ ਕਿ ਨਹੀਂ? ਠੀਕ ਹੈ, ਜਿਵੇਂ ਕਿ ਉਹਨਾਂ ਨੂੰ ਦਵਾਈਆਂ ਮਿਲ ਨਹੀਂ ਸੀ ਰਹੀਆਂ, ਮਤਲਬ ਤੁਸੀਂ ਕਹਿ ਰਹੇ ਕਿ ਇਲਾਜ ਨਹੀਂ ਸੀ ਹੋ ਰਿਹਾ, ਕਿ ਚੈੱਕ ਤੁਸੀਂ ਔਰ ਇਹ ਵੀ ਕਹਿ ਰਹੇ ਆ ਕਿ ਚੈੱਕਅਪ ਹੋਈ ਜਾਂਦਾ ਸੀ, ਚੈੱਕਅਪ ਹੋਈ ਜਾਂਦਾ ਸੀ ਪਰ ਇਲਾਜ ਨਹੀਂ ਸੀ ਹੋ ਰਿਹਾ, ਤਾਂ ਮਰੀਜ਼ਾਂ ਨੂੰ ਦਵਾਈਆਂ ਮਿਲ ਨਹੀਂ ਸੀ ਰਹੀਆਂ। ਠੀਕ ਹੈ, ਤਾਂ ਇਲਾਜ ਹੋਣਾ ਬੇਸਿਕਲੀ ਮਤਲਬ ਦਵਾਈ ਮਿਲਣਾ। ਤਾਂ ਇੱਥੇ ਜਿਹੜਾ ਹੈ ਫੇਰ ਵਰ ਅੱਗੇ ਆਊ, ਕਿਉਂਕਿ ਮਰੀਜ਼ਾਂ ਦੀ ਗੱਲ ਕਰ ਰਹੇ ਹਾਂ ਆਪਾਂ। Were the patients Not being, verb ਕੀ ਹੈ? ਵਰਬ ਇੱਥੇ ਹੈ ਦਵਾਈ ਦੇਣਾ, ਗਿਵ। ਗਿਵ ਦੀ ਥਰਡ ਫਾਰਮ ਲਾਈ ਆਪਾਂ, ਗਿਵਨ। ਤਾਂ ਕੀ ਨਹੀਂ ਸੀ ਦਿੱਤਾ ਜਾ ਰਿਹਾ ਮਰੀਜ਼ਾਂ ਨੂੰ? ਦਵਾਈਆਂ, medicines. Were the patients not being given medicines? ਠੀਕ। ਤਾਂ ਪਾਸਟ ਕੰਟੀਨਿਊਅਸ ਜਿਹੜਾ ਹੈ, ਬੇਸ਼ੱਕ ਪੈਸਿਵ ਫਾਰਮ 'ਚ ਦੇਖਣ ਨੂੰ, ਸੁਣਨ ਨੂੰ ਔਖਾ ਲੱਗਦਾ, ਪਰ ਹੈ ਨਹੀਂ, ਬੜਾ ਸੌਖਾ। ਚਾਰ ਹੀ ਜਿਹੜਾ ਹੈ ਬਾਕੀ ਸੈਂਟੈਂਸ, ਬਾਕੀ ਟੈਂਸਸ ਦੀ ਤਰ੍ਹਾਂ ਚਾਰ ਥਾਈਂ ਵਰਤਿਆ ਜਾਂਦਾ ਔਰ ਇਹਨੂੰ ਸਮਝਣਾ ਸੌਖਾ ਹੀ ਆ। ਫਿਰ ਵੀ ਅਗਰ ਕੋਈ ਡਾਊਟ ਹੋਵੇ, ਕੁਝ ਨਾ ਸਮਝ ਹੋਇਆ ਹੋਵੇ, ਸਮਝ ਲੱਗੀ ਹੋਵੇ, ਤਾਂ ਕਮੈਂਟ ਸੈਕਸ਼ਨ ਦੇ ਵਿੱਚ ਕਮੈਂਟ ਜ਼ਰੂਰ ਕਰਿਓ ਔਰ ਅਗਰ ਸਾਡਾ ਕੰਟੈਂਟ ਪਸੰਦ ਆਵੇ ਤਾਂ ਚੈਨਲ ਨੂੰ ਸ਼ੇਅਰ ਔਰ ਸਬਸਕ੍ਰਾਈਬ ਜ਼ਰੂਰ ਕਰਿਓ। Thank you.